ਇੱਕ ਕੁੜੀ ਨੂੰ ਆਪਣੇ ਸੁਪਨੇ ਦੇ ਵਿੱਚ ਗਰਭਵਤੀ ਔਰਤ ਤੇ ਉਸ ਦਾ ਬੱਚਾ ਵਾਰ-ਵਾਰ ਦਿਖਾਈ ਦਿੰਦਾ ਹੈ। ਉਹ ਉਸ ਨਾਲ ਗੱਲ ਵੀ ਕਰਿਆ ਕਰਦੀ ਆ। ਇੱਥੋਂ ਤੱਕ ਕਿ ਉਹ ਲੜਕੀ ਖੁਦ ਨੀਂਦ ਦੇ ਵਿੱਚ ਉਹਨਾਂ ਨਾਲ ਗੱਲਾਂ ਕਰਦੇ ਹੋਏ ਬਾਹਰ ਤੱਕ ਸੁਣਾਈ ਦਿੰਦੀ ਸੀ। ਫਿਰ ਉਸ ਦੇ ਡਰ ਦੇ ਕਾਰਨ ਅੱਖ ਖੁੱਲ੍ਹਦੀ ਹੈ ਅਤੇ ਉਹ ਪਸੀਨੋ ਪਸੀਨੀ ਹੋ ਜਾਇਆ ਕਰਦੀ ਤੇ ਘਰ ਵਾਲੇ ਉਸ ਤੋਂ ਪੁੱਛਦੇ ਕਿ ਸੁਪਨੇ ਵਿੱਚ ਤੂੰ ਅਜਿਹਾ ਕੀ ਦੇਖਿਆ, ਕਿ ਤੇਰੇ ਨਾਲ ਅਜਿਹਾ ਕੀ ਹੋ ਗਿਆ? ਪਰ ਉਹ ਹਮੇਸ਼ਾ ਹੀ ਆਪਣੀ ਗੱਲ ਆ ਜਿਹੜੀ ਉਹ ਟਾਲ ਦਿਆ ਕਰਦੀ ਸੀ। ਅਜਿਹਾ ਕਰਦੇ ਕਈ ਮਹੀਨਿਆਂ ਤੱਕ ਦਾ ਸਮਾਂ ਲੰਘ ਗਿਆ ਤੇ ਫਿਰ ਕੁਝ ਅਜਿਹਾ ਹੁੰਦਾ ਹੈ ਕਿ ਉਹ ਲੜਕੀ ਕਹਿੰਦੀ ਹੈ ਕਿ ਹੁਣ ਮੈਨੂੰ ਸੱਚ ਦੱਸਣਾ ਹੀ ਪਊਗਾ। ਫਿਰ ਉਹ ਆਪਣੀ ਮਾਂ ਨੂੰ ਇੱਕ ਅਜਿਹਾ ਸੱਚ ਦੱਸਦੀ ਹੈ ਕਿ ਉਸ ਦੀ ਮਾਂ ਦੇ ਪੈਰਾਂ ਦੇ ਥੱਲੋਂ ਜ਼ਮੀਨ ਨਿਕਲ ਗਈ। ਫਿਰ ਇਹੀ ਗੱਲ ਸੀਜੀਐਮ ਕੋਰਟ ਵਿੱਚ ਪਹੁੰਚਦੀ ਹੈ ਤੇ ਉਹ ਲੜਕੀ ਦੇ ਕਹੇ ਅਨੁਸਾਰ ਕਬਰਸਤਾਨ ਦੇ ਵਿੱਚੋਂ ਇੱਕ ਕਬਰ ਨੂੰ ਪੁੱਟਿਆ ਜਾਂਦਾ ਹੈ ਤੇ ਇਹ ਕਬਰ ਇੱਕ ਗਰਭਵਤੀ ਔਰਤ ਦੀ ਸੀ। ਇਸ ਤੋਂ ਬਾਅਦ ਸੀਜੀਐਮ ਕੋਰਟ ਦੇ ਹੁਕਮਾਂ ਦੇ ਅਨੁਸਾਰ ਉਸ ਦਾ ਪੋਸਟਮਾਰਟਮ ਕੀਤਾ ਜਾਂਦਾ ਹੈ। ਫਿਰ ਜੋ ਸੱਚ ਸਾਹਮਣੇ ਆਇਆ, ਉਸ ਨੇ ਸਭ ਦੇ ਰੌਂਗਟੇ ਖੜ੍ਹੇ ਕਰਤੇ ਅਤੇ ਜਿਨ੍ਹਾਂ ਰਿਸ਼ਤਿਆਂ ਦੇ ਉੱਤੇ ਅਸੀਂ ਇੰਨਾ ਵਿਸ਼ਵਾਸ ਕਰਦੇ ਹਾਂ, ਉਹ ਇਸ ਤਰ੍ਹਾਂ ਕਿਵੇਂ ਕਰ ਸਕਦੇ ਨੇ? ਉੱਤਰ ਪ੍ਰਦੇਸ਼ ਦਾ ਇੱਕ ਜ਼ਿਲ੍ਹਾ ਮਾਊ, ਉੱਥੋਂ ਦਾ ਇੱਕ ਪਿੰਡ ਆ ਨਾਦੀਪੁਰ। ਸੀਜੀਐਮ ਦੇ ਆਦੇਸ਼ਾਂ ਦੇ ਅਨੁਸਾਰ ਪੁਲਿਸ, ਤਹਿਸੀਲਦਾਰ ਅਤੇ ਹੋਰ ਕਰਮਚਾਰੀ ਇਸ ਪਿੰਡ ਦੇ ਕਬਰਸਤਾਨ ਦੇ ਵਿੱਚ ਪਹੁੰਚਦੇ ਨੇ ਇੱਕ ਬੁਲਡੋਜ਼ਰ ਲੈ ਕੇ। ਪਿੰਡ ਵਾਲਿਆਂ ਤੋਂ ਜਦੋਂ ਪੁੱਛਿਆ ਗਿਆ ਤਾਂ ਪਤਾ ਲੱਗਿਆ ਕਿ ਇਹ ਸਭ ਉੱਥੇ ਨਾਜ਼ੀਆ ਖਾਤੂਨ ਨਾਂ ਦੀ ਇੱਕ ਔਰਤ, ਜਿਹੜੀ ਕਿ 4.5 ਸਾਲ ਪਹਿਲਾਂ ਇਸ ਦੁਨੀਆ ਨੂੰ ਛੱਡ ਕੇ ਚਲੀ ਗਈ ਸੀ, ਉਸ ਦੀ ਕਬਰ ਪੁੱਟਣ ਦੇ ਲਈ ਆਏ ਨੇ। ਫਿਰ ਬੁਲਡੋਜ਼ਰ ਚੱਲਦਾ ਹੈ ਅਤੇ 26-27 ਮਿੰਟਾਂ ਵਿੱਚ ਉਸ ਤੋਂ ਨਾਦੀਆ ਨੂੰ ਕੱਢ ਲਿਆ ਜਾਂਦਾ ਹੈ ਅਤੇ ਫਿਰ ਇੱਥੋਂ 22 ਕਿਲੋਮੀਟਰ ਦੂਰ ਸਰਕਾਰੀ ਹਸਪਤਾਲ ਤੱਕ ਉਸ ਨੂੰ ਪਹੁੰਚਾਇਆ ਜਾਂਦਾ ਹੈ, ਜਿੱਥੇ ਪੂਰੇ 6 ਘੰਟੇ ਦੁਆਰਾ ਡਾਕਟਰਾਂ ਦੁਆਰਾ ਉਸ ਦੀ ਵੀਡੀਓਗ੍ਰਾਫੀ ਅਤੇ ਪੋਸਟਮਾਰਟਮ ਕੀਤਾ ਜਾਂਦਾ ਹੈ। ਹੁਣ ਤੱਕ ਇਹ ਗੱਲ ਆਸ-ਪਾਸ ਦੇ ਪਿੰਡਾਂ ਤੱਕ ਪਹੁੰਚ ਚੁੱਕੀ ਸੀ ਤੇ ਨਾਲ ਹੀ ਮੀਡੀਆ ਤੱਕ ਵੀ। ਸਭ ਇਹ ਜਾਣਨਾ ਚਾਹੁੰਦੇ ਸੀ ਕਿ ਆਖਰਕਾਰ ਉਸ ਨੂੰ ਉੱਥੋਂ ਕੱਢਿਆ ਕਿਉਂ ਗਿਆ। ਫਿਰ ਇੱਕ ਇਸ਼ਾਰਾ ਉਸ ਕੁੜੀ ਦੇ ਵੱਲ ਹੁੰਦਾ ਹੈ, ਉੱਥੇ ਹੀ ਜੋ ਖੜ੍ਹੀ ਹੋਈ ਸੀ। ਸਾਰੇ ਮੀਡੀਆ ਵਾਲੇ ਉਸ ਲੜਕੀ ਨੂੰ ਆਸ-ਪਾਸ ਤੋਂ ਘੇਰ ਲੈਂਦੇ ਨੇ ਤੇ ਆਪਣੇ ਕੈਮਰਿਆਂ ਦੇ ਮੂੰਹ ਉਸ ਵੱਲ ਘੁਮਾ ਲੈਂਦੇ ਨੇ ਅਤੇ ਫਿਰ ਉਸ ਲੜਕੀ ਦੇ ਦੁਆਰਾ ਦੱਸਣਾ ਸ਼ੁਰੂ ਕੀਤਾ ਜਾਂਦਾ ਹੈ ਕਿ ਅੱਜ ਤੋਂ 4.5 ਸਾਲ ਪਹਿਲਾਂ ਉਸ ਦੀ ਭੈਣ ਦਾ ਵਿਆਹ ਮੁਹੰਮਦਪੁਰ ਦੇ ਵਿੱਚ ਰਹਿਣ ਵਾਲੇ ਆਊ ਦੇ ਨਾਲ ਹੋਇਆ ਸੀ। ਸ਼ੁਰੂਆਤ ਵਿੱਚ ਉਹ ਆਪਦੀ ਭੈਣ ਦੇ ਘਰ ਜਾਇਆ ਕਰਦੀ ਸੀ। ਜੀਜਾ ਜੀ ਵੀ ਉਸ ਦੇ ਨਾਲ ਮਜ਼ਾਕ ਵਗੈਰਾ ਕਰਿਆ ਕਰਦੇ ਸੀ, ਪਰ ਹੌਲੀ-ਹੌਲੀ ਉਸ ਦੀ ਹਿੰਮਤ ਵੱਧਦੀ ਗਈ ਅਤੇ ਉਹਦੀ ਛੇੜਛਾੜ ਇੱਕ ਜੀਜਾ ਸਾਲੀ ਦੇ ਰਿਸ਼ਤੇ ਤੋਂ ਜ਼ਿਆਦਾ ਬਾਹਰ ਜਾਣੀ ਸ਼ੁਰੂ ਹੋ ਚੁੱਕੀ ਸੀ। ਉਹ ਉਸ ਦੇ ਹੱਥ ਨੂੰ ਝਟਕਦੀ ਅਤੇ ਉਸ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕਰਦੀ। ਉਸ ਦਾ ਜੀਜਾ ਉਸ ਦੇ ਨਾਲ ਇਉਂ ਪੇਸ਼ ਆਉਂਦਾ ਜਿਵੇਂ ਉਸ ਦਾ ਹੱਕ ਉਸ ਦੀ ਵੱਡੀ ਭੈਣ ਦੇ ਉੱਤੇ ਹੈ, ਉਸੇ ਤਰ੍ਹਾਂ ਦਾ ਹੱਕ ਉਹ ਮੇਰੇ ਉੱਪਰ ਜਤਾਉਂਦਾ ਸੀ। ਸਮਾਂ ਹੌਲੀ-ਹੌਲੀ ਅੱਗੇ ਵੱਧਦਾ ਗਿਆ। ਇਸ ਤੋਂ ਬਾਅਦ ਜੁਲਾਈ 2024 ਦਾ ਸਮਾਂ ਆਉਂਦਾ। ਦੋਨੋਂ ਜੀਜਾ ਅਤੇ ਸਾਲੀ ਦੋਨੋਂ ਦਵਾਈ ਲੈਣ ਦੇ ਲਈ ਬਾਹਰ ਜਾਂਦੇ ਨੇ, ਪਰ ਲੇਟ ਹੋਣ ਦੇ ਸਮੇਂ ਉਸ ਦਾ ਜੀਜਾ ਉਸ ਨੂੰ ਕਹਿੰਦਾ ਹੈ ਕਿ ਮੈਂ ਬਹੁਤ ਜ਼ਿਆਦਾ ਥੱਕ ਚੁੱਕਿਆ ਹਾਂ, ਕਿਉਂ ਨਾ ਥੋੜ੍ਹਾ ਜਿਹਾ ਆਰਾਮ ਕਰ ਲਿਆ ਜਾਵੇ। ਅਤੇ ਇਸੇ ਕਰਕੇ ਫਿਰ ਇਸੇ ਬਹਾਨੇ ਤੇ ਉਹ ਉਸ ਨੂੰ ਇੱਕ ਹੋਟਲ ਦੇ ਵਿੱਚ ਲੈ ਗਿਆ। ਫਿਰ ਉੱਥੇ ਉਸ ਦੇ ਨਾਲ ਸਭ ਕੁਝ ਕੀਤਾ ਜਾਂਦਾ, ਵੀਡੀਓ ਵੀ ਬਣਾਉਂਦਾ ਤੇ ਉਸ ਨੂੰ ਕਹਿੰਦਾ ਹੈ ਕਿ ਜੇ ਤੂੰ ਕਿਸੇ ਨਾਲ ਕੁਝ ਵੀ ਦੱਸਿਆ ਤਾਂ ਕੁਝ ਵੀ ਚੀਜ਼ ਸਾਂਝੀ ਕੀਤੀ ਤਾਂ ਮੈਂ ਤੇਰਾ ਇਹ ਵੀਡੀਓ ਸੋਸ਼ਲ ਮੀਡੀਆ 'ਤੇ ਪਾ ਦੇਵਾਂਗਾ, ਤੇਰੇ ਮਾਂ-ਬਾਪ, ਭੈਣ ਭਰਾ ਸਭ ਦੀ ਸਮਾਜ ਵਿੱਚ ਬੇਇੱਜ਼ਤੀ ਹੋ ਜਾਊਗੀ। ਜੇਕਰ ਤੂੰ ਚੁੱਪ ਰਹੀ ਤਾਂ ਠੀਕ ਆ, ਨਹੀਂ ਦੇਖ ਲਾ। ਇਸ ਤੋਂ ਬਾਅਦ ਥੋੜ੍ਹਾ ਸਮਾਂ ਹੋਰ ਗੁਜ਼ਰਦਾ ਏ ਅਤੇ ਨਵੰਬਰ 2024 ਦਾ ਸਮਾਂ ਆਉਂਦਾ ਤੇ ਉਸ ਦੀ ਭੈਣ ਪ੍ਰੈਗਨੈਂਟ ਹੋ ਜਾਂਦੀ ਏ। ਫਿਰ ਘਰ ਦਾ ਕੰਮ ਕਰਨ ਦੇ ਲਈ ਉਸ ਦੇ ਦੁਆਰਾ ਆਪਣੀ ਛੋਟੀ ਭੈਣ ਨੂੰ ਬੁਲਾਇਆ ਜਾਂਦਾ ਹੈ, ਪਰ ਉਸ ਦੇ ਦੁਆਰਾ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ ਜਾਂਦਾ ਹੈ ਕਿ ਉਹ ਨਹੀਂ ਜਾਊਗੀ। ਉਸ ਤੋਂ ਪੁੱਛਿਆ ਜਾਂਦਾ ਹੈ ਕਿ ਤੂੰ ਕਿਉਂ ਨਹੀਂ ਜਾਣਾ ਚਾਹੁੰਦੀ, ਤਾਂ ਉਹ ਕੋਈ ਸਾਫ਼ ਵਜ੍ਹਾ ਨਹੀਂ ਦੱਸਦੀ, ਪਰ ਜਦੋਂ ਉਸ ਦੀ ਮਾਂ ਤੇ ਵੱਡੀ ਭੈਣ ਵੱਲੋਂ ਜਿੱਦ ਕੀਤੀ ਜਾਂਦੀ ਹੈ ਤਾਂ ਉਹ ਚਲੀ ਜਾਂਦੀ ਹੈ। ਫਿਰ ਇੱਕ ਦਿਨ ਜਦੋਂ ਘਰ ਦੇ ਵਿੱਚ ਕੋਈ ਵੀ ਮੌਜੂਦ ਨਹੀਂ ਸੀ ਤਾਂ ਉਸ ਦਾ ਜੀਜਾ ਉਸ ਨੂੰ ਉਹ ਵੀਡੀਓ ਦਿਖਾ ਕੇ ਦੁਬਾਰਾ ਤੋਂ ਬਲੈਕਮੇਲ ਕਰਦਾ ਹੈ ਤੇ ਫਿਰ ਤੋਂ ਜਦੋਂ ਉਹ ਉਹਦੇ ਨਾਲ ਇਹ ਸਭ ਕੁਝ ਕਰ ਰਿਹਾ ਸੀ ਤਾਂ ਉਸ ਦੀ ਭੈਣ ਆ ਜਾਂਦੀ ਹੈ। ਉਸ ਦੇ ਦੁਆਰਾ ਆਪਦੇ ਪਤੀ ਨਾਲ ਝਗੜਾ ਕਰਨਾ ਸ਼ੁਰੂ ਕਰ ਦਿੱਤਾ ਜਾਂਦਾ ਹੈ।
ਉਸ ਦਾ ਪੂਰੀ ਤਰ੍ਹਾਂ ਦੇ ਨਾਲ ਵਿਰੋਧ ਕੀਤਾ ਜਾਂਦਾ ਹੈ ਤੇ ਇਸ ਦੇ ਦੌਰਾਨ ਉਸ ਦੀ ਸੱਸ ਤੇ ਨਨਾਣ ਵੀ ਉੱਥੇ ਆ ਗਈਆਂ। ਫਿਰ ਉਹਨਾਂ ਤਿੰਨਾਂ ਨੇ ਉਸ ਦੀ ਵੱਡੀ ਭੈਣ ਨੂੰ ਦੱਬ ਕੇ ਮਾਰਤਾ ਤੇ ਫਿਰ ਉਹ ਛੋਟੀ ਭੈਣ ਨੂੰ ਧਮਕਾਇਆ ਜਾਂਦਾ ਕਿ ਉਸ ਦੀ ਵੀਡੀਓ ਉਹਨਾਂ ਦੇ ਕੋਲ ਹੈ, ਜੇ ਉਸਨੇ ਕਿਸੇ ਨੂੰ ਕੁਝ ਵੀ ਦੱਸਿਆ ਤਾਂ ਹਿਸਾਬ ਲਾ ਲਏ, ਤੇ ਇਸੇ ਵਜ੍ਹਾ ਦੇ ਕਾਰਨ ਉਹ ਚੁੱਪ ਹੀ ਰਹਿੰਦੀ। ਪਰ ਇਹ ਪੂਰਾ ਸੀਨ ਉਸ ਦੇ ਦਿਮਾਗ ਦੇ ਵਿੱਚ ਵਸ ਚੁੱਕਿਆ ਸੀ। ਇਸੇ ਵਜ੍ਹਾ ਕਰਕੇ ਉਸ ਨੂੰ ਬਾਰ-ਬਾਰ ਸੁਪਨੇ ਦੇ ਵਿੱਚ ਦਿਖਾਈ ਦਿੰਦਾ ਸੀ। ਉਸ ਦੀ ਭੈਣ ਨੂੰ ਮਰੇ ਹੋਏ 1.5 ਮਹੀਨੇ ਤੱਕ ਦਾ ਸਮਾਂ ਹੋ ਚੁੱਕਿਆ ਸੀ, ਕਿਉਂਕਿ ਉਸ ਦੇ ਜੀਜੇ ਦੁਆਰਾ ਉਹਨਾਂ ਦੇ ਘਰ ਵਿੱਚ ਸੰਦੇਸ਼ ਭੇਜਿਆ ਜਾਂਦਾ ਹੈ ਕਿ ਉਹ ਆਪਦੀ ਸਾਲੀ ਨਾਲ ਵਿਆਹ ਕਰਵਾਉਣਾ ਚਾਹੁੰਦਾ। ਜਦੋਂ ਉਸ ਦੇ ਦੁਆਰਾ ਇਹ ਸੁਣਿਆ ਜਾਂਦਾ ਤਾਂ ਉਸ ਦੀ ਰੂਹ ਕੰਬ ਜਾਂਦੀ ਹੈ ਤੇ ਉਸ ਦੇ ਦੁਆਰਾ ਇਸ ਰਿਸ਼ਤੇ ਤੋਂ ਮਨਾ ਕਰ ਦਿੱਤਾ ਜਾਂਦਾ ਹੈ। ਫਿਰ ਘਰ ਵਾਲਿਆਂ ਦੇ ਦੁਆਰਾ ਉਸ ਤੋਂ ਕਾਰਨ ਪੁੱਛਿਆ ਜਾਂਦਾ ਹੈ ਤਾਂ ਉਹ ਪਰਿਵਾਰ ਨੂੰ ਸਭ ਦੱਸ ਦਿੰਦੀ ਹੈ ਕਿ 1 ਫਰਵਰੀ 2025 ਨੂੰ ਉਹ ਪੂਰਾ ਸੱਚ ਪੁਲਿਸ ਨੂੰ ਦੱਸਦੇ ਨੇ। ਫਿਰ FIR ਦਰਜ ਕਰਨ ਦੇ ਉੱਤੇ ਪੁਲਿਸ ਨੂੰ ਲਗਭਗ 10 ਦਿਨ ਤੱਕ ਦਾ ਸਮਾਂ ਲੱਗ ਜਾਂਦਾ ਹੈ। ਆਖਰਕਾਰ 11 ਫਰਵਰੀ 2025 ਨੂੰ ਮਾਮਲਾ ਦਰਜ ਕਰ ਲਿਆ ਜਾਂਦਾ ਹੈ ਅਤੇ ਫਿਰ SP ਸਾਹਿਬ ਦੇ ਦੁਆਰਾ ਇੱਕ ਟੀਮ ਬਣਾ ਕੇ 13 ਅਪ੍ਰੈਲ 2025 ਨੂੰ 26 ਮਿੰਟਾਂ ਤੱਕ ਬੁਲਡੋਜ਼ਰ ਲੈ ਕੇ ਖੁਦਾਈ ਕੀਤੀ ਜਾਂਦੀ ਹੈ। ਉਸ ਨੂੰ ਵਾਪਸ ਕੱਢਿਆ ਜਾਂਦਾ ਹੈ, ਪੋਸਟਮਾਰਟਮ ਹੁੰਦਾ ਹੈ, ਪਰ ਹਾਲੇ ਰਿਪੋਰਟ ਆਉਣੀ ਬਾਕੀ ਸੀ। ਪਰ ਜੇ ਉਹ ਲੜਕੀ ਪਹਿਲਾਂ ਹੀ ਹਿੰਮਤ ਦਿਖਾ ਦਿੰਦੀ ਤਾਂ ਸ਼ਾਇਦ ਅੱਜ ਤੱਕ ਉਸ ਦੀ ਭੈਣ ਜਿਉਂਦੀ ਹੁੰਦੀ। ਸਾਡੀ ਇਸ ਵੀਡੀਓ ਦਾ ਮਕਸਦ ਕਿਸੇ ਨੂੰ ਪਰੇਸ਼ਾਨ ਕਰਨਾ ਨਹੀਂ ਹੈ, ਸਿਰਫ ਜਾਗਰੂਕ ਕਰਨਾ ਹੈ। ਜਾਗਰੂਕ ਰਹੋ, ਸਤਰਕ ਰਹੋ। ਤੁਹਾਡਾ ਇਸ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਲੈਣਾ। ਧੰਨਵਾਦ।